ਠੀਕ ਹੈ ਜੀ।
ਇਹ ਵੀ, ਇਹ ਪੱਠਾ ਦੇਖ, ਇਹਦੀ ਵੀ ਔਲਾਦ ਪੂਰੀ ਉੱਡਦੀ ਆ।
ਅੱਖ ਦਾ ਕਰੋ ਬਈ ਸ਼ੌਂਕ। ਗੁਰਦੇਵ ਘਣੀਆ ਬਲੱਡ ਲਾਈਨ।
ਇੱਥੇ।
ਹਾਂਜੀ।
ਇਹ ਦੇਖ।
ਹਾਂਜੀ।
ਲੰਗੋਟ ਕਾਲਾ ਥੱਲੇ।
ਹਾਂਜੀ।
ਇਹ ਘਣੀਆਂ ਤੋਂ ਹੀ ਆਇਆ ਵਾ ਉਸਤਾਦ ਜੀ, ਗੁਰਦੇਵ ਜੀ ਨੇ ਆਪਣੇ ਹੱਥਾਂ ਤੋਂ ਦਿਆ ਵਾ ਮੈਨੂੰ ਕਬੂਤਰ ਇਹ।
ਹਾਂਜੀ।
ਉਹ ਜਦੋਂ ਦਿੱਤਾ ਸੀ, ਉਹਨੇ ਕਿਹਾ ਸੀ ਇਹ ਟੁੱਟੀ ਢੂਹੀ ਵਾਲੇ ਦਾ।
ਹਾਂਜੀ।
ਉਹਦੇ ਬਲੱਡ ਲਾਈਨ ਚ ਆ ਅੱਗੇ।
ਠੀਕ ਹੈ ਜੀ।
ਤੇ ਬਾਹਲਾ ਚੰਗਾ ਕਬੂਤਰ ਆ।
ਕਰੋ ਬਈ ਸ਼ੌਂਕ। ਲਓ ਜੀ।
ਇਹ ਕਬੂਤਰ ਨੇ ਬਾਈ ਤਲਵਿੰਦਰ ਚੌਂਕੀਮਾਨ ਦਾ, ਜਿਹੜਾ ਖੂਮ ਕਲਾਂ ਜਿੱਤਿਆ ਸੀ ਕੱਲਾ 147 ਕਬੂਤਰਾਂ ਨੂੰ।
ਕਰੋ ਬਈ ਸ਼ੌਂਕ।
ਤੇ 2 ਘੰਟੇ ਦੀ ਪਿੱਥ ਮਾ ਉੜਿਆ ਸੀ, ਵੱਧ ਉੜਿਆ ਸੀ 2 ਘੰਟੇ।
ਠੀਕ ਹੈ ਜੀ। ਇਹ ਕਿਹੜੀ ਨਸਲ ਚੋਂ ਜੀ?
ਇਹ ਵੀ ਗੁਰਦੇਵ ਦੇ ਘਰੋਂ ਹੀ ਆਇਆ ਵਾ ਸਿੱਧਾ, ਮੰਦਰ ਤੋਂ।
ਠੀਕ ਹੈ ਜੀ।
ਇਹ ਮੇਰੇ ਹਿਸਾਬ ਨਾਲ 20 ਬੂਹ ਚ ਲਏ ਆਪਾਂ 21 ਚ ਇਹਨੂੰ।
ਹਾਂਜੀ।
ਮੰਦਰ ਤੋਂ, ਘਣੀਆਂ ਤੋਂ, ਗੁਰਦੇਵ ਦੇ ਘਰੋਂ ਹੀ ਆਇਆ ਵਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਵੀ ਆਪਣੇ ਰਾਵੇ ਵਾਲੇ ਕਬੂਤਰਾਂ ਦਾ, ਬਾਹਲੇ ਚੰਗੇ ਆ ਕਬੂਤਰ। ਜਿਹੜਾ ਡਹਿਰ ਅਮਲੀ ਜਿੱਤਿਆ ਕਬੂਤਰ ਆਪਣਾ ਪੱਖਾ।
ਹਾਂਜੀ।
ਫਸਟ, ਉਹ ਵੀ ਇਹਦਾ ਭਾਈ ਸੀ।
ਠੀਕ ਹੈ ਜੀ।
ਕਬੂਤਰ ਦਾ, ਉਹ ਰੱਤਾ ਸੀ।
ਠੀਕ ਹੈ ਜੀ।
ਇਹ ਉੱਡਦੇ ਵੀ ਬਾਹਲੇ ਚੰਗੇ ਆ ਕਬੂਤਰ, ਨਾ ਜਾਂਦੇ ਆ, ਭੱਜਦੇ ਨਹੀਂ।
ਲਓ ਜੀ, ਇੱਧਰ ਆ ਇੱਕ ਬਾਈ ਦਾ ਸੈਟਅਪ ਤੇ ਇੱਥੇ ਵੀ ਤੁਹਾਨੂੰ ਕਰਾਉਂਦੇ ਆ ਕਬੂਤਰਾਂ ਦਾ ਸ਼ੌਂਕ।
ਇਹ ਵਾਲਿਆਂ ਦੀ ਆ। ਇਹ ਪਤਲੇ ਪਤਲੇ ਸਰੀਰ ਦੇ ਹੀ ਕਬੂਤਰ ਆ ਜਿਹੜੇ ਪਹਿਲੇ ਪੁਰਾਣੇ ਆਏ ਸੀ ਨਾ ਆਪਣੇ ਕੋਲ।
ਹਾਂਜੀ।
ਟੁੱਟੀ ਢੂਹੀ ਵਾਲੇ ਦੀ ਪੱਠੀ ਆ ਗਾਹਾਂ ਨੂੰ ਇਹ।
ਅੱਛਾ ਜੀ।
ਜਿਹੜੀ ਉਹਨਾਂ ਨੇ ਦਿੱਤੀ ਸੀ ਟੁੱਟੀ ਢੂਹੀ ਵਾਲੇ ਕਬੂਤਰ ਪੱਠੇ ਦੀ।
ਹਾਂਜੀ।
ਤੇ ਉੱਡਦੇ ਬਹੁਤ ਆ ਬਾਈ, ਇਹਨਾਂ ਦਾ ਰਿਜ਼ਲਟ ਬਹੁਤ ਵਧੀਆ। ਜਿਹੜਾ ਤਸੜੌਲੀ ਜਿੱਤਿਆ ਸੀ ਪੱਖਾ, ਉਹ ਵੀ ਇਹਨਾਂ ਦਾ ਸੀ।
ਹਾਂਜੀ, ਠੀਕ ਹੈ ਜੀ।
ਦੋ ਬਾਜ਼ੀਆਂ ਇਹ ਪੰਜਾਬ 'ਚ ਛੱਡੇ ਸੀ ਫੌਜੀ ਸਾਹਿਬ ਬਟਾਰੀ, ਜਦੋਂ ਉਹਨਾਂ ਦੀ ਬਾਜ਼ੀਆਂ ਲੱਗੀ ਸੀ ਨਾ ਭੀਵੇ ਪਹਿਲ ਨਾਲ ਤੇ ਫਜ਼ਲੇ ਕੁੱਪ ਨਾਲ।
ਹਾਂਜੀ।
ਦੋ ਬੱਚੇ ਉਹਨਾਂ ਨੂੰ ਦਿੱਤੇ ਵੇ ਸੀ।
ਠੀਕ ਹੈ ਜੀ।
ਇਹ ਮਤਲਬ ਇਸੀ ਬਲੱਡ ਚੋਂ ਸੀ ਉਹ ਗੁਰਦੇਵ ਵਾਲੇ।
ਹਾਂਜੀ।
ਕੁਲੀ ਵੀ ਫਸਟ ਰਿਹਾ ਉਹ।
ਹਾਂਜੀ।
ਤੇ ਰਾਜੂ ਜਿਹੜਾ ਕਮੈਂਟਰੀ ਕਰਦਾ, ਉਹਦੇ ਪਿੰਡ ਵੀ ਫਸਟ ਰਹੀ ਸੀ 97 ਕਬੂਤਰਾਂ ਨੂੰ।
ਠੀਕ ਹੈ ਜੀ।
ਉਹ ਵੀ ਇਹੋ ਜਿਹੇ ਸੀ ਕਬੂਤਰ ਦੋਨੋਂ।
ਹਾਂਜੀ।
ਇੱਕ ਚਿੱਟੀਆਂ ਦੀ ਸੀ।
ਉਸ ਨਸਲ
ਇਹ ਗੁਰਦੇਵ ਦੇ ਘਰੋਂ ਆਏ ਵੇ ਕਬੂਤਰ ਆ, ਬਹੁਤ ਪੁਰਾਣੇ, 12-13 ਦੇ ਵਿੱਚ ਆਏ ਸੀ ਆਪਣੇ ਕੋਲ।
ਠੀਕ ਹੈ ਜੀ।
ਤੇ ਆਪਣੀ ਰਿਸ਼ਤੇਦਾਰੀ ਆ ਉਧਰ ਜਿੱਦਾਂ।
ਹਾਂਜੀ।
ਉਸ ਕਰਕੇ ਗੁਰਦੇਵ ਨਾਲ ਆਪਣਾ ਪਿਆਰ ਸੀ ਬਾਹਲਾ, ਉਹਨਾਂ ਦੇ ਘਰ ਜਾਂਦੇ ਸੀ।
ਠੀਕ।
ਹੁਣ ਵੀ ਜਾਂਦੇ ਆ, ਮੰਦਰ ਤੋਂ ਵੀ ਜਾਂਦੇ ਆ ਕਬੂਤਰ।
ਹਾਂਜੀ।
ਤੇ ਰਿਜ਼ਲਟ ਬਹੁਤ ਵਧੀਆ ਨੇ ਕਬੂਤਰਾਂ ਦਾ ਜਿਹੜੇ ਪਹਿਲੇ ਸੀ।
ਠੀਕ ਹੈ ਜੀ।
ਇਹ ਟੁੱਟੀ ਢੂਹੀ ਵਾਲਾ ਜਿਹੜਾ ਆਇਆ ਸੀ ਨਾ ਕਬੂਤਰ, ਉਹਨਾਂ ਦੀ ਗਾਹਾਂ ਔਲਾਦ ਆ। ਰਹਿੰਦੇ ਪਤਲੇ ਪਤਲੇ ਹੀ ਆ।
ਠੀਕ ਹੈ।
ਜ਼ਿਆਦਾ ਲੰਬੇ ਚੌੜੇ ਨਹੀਂ ਹੈਗੇ ਕਬੂਤਰ। ਕਬੂਤਰ ਆਪਣਾ ਪੱਪੜ ਹਰਪ੍ਰੀਤ ਲੈ ਗਿਆ, ਗੁਰਪ੍ਰੀਤ ਉਹ ਚਲਾ ਗਿਆ ਹੁਣ ਅਮਰੀਕਾ ਰਹਿੰਦਾ।
ਹਾਂਜੀ।
ਉਹਨੇ ਛੱਡਿਆ ਸੀ ਲੈ ਕੇ ਆਪਣੇ ਤੋਂ ਪੱਪੜ।
ਠੀਕ ਹੈ।
ਇਹ ਵੀ ਆਪਣੇ ਰਾਵੇ ਵਾਲੇ ਕਬੂਤਰਾਂ ਦਾ, ਬਾਹਲੇ ਚੰਗੇ ਆ ਕਬੂਤਰ। ਜਿਹੜਾ ਡਹਿਰ ਅਮਲੀ ਜਿੱਤਿਆ ਕਬੂਤਰ ਆਪਣਾ ਪੱਖਾ।
ਹਾਂਜੀ।
ਫਸਟ, ਉਹ ਵੀ ਇਹਦਾ ਭਾਈ ਸੀ।
ਠੀਕ ਹੈ ਜੀ।
ਕਬੂਤਰ ਦਾ, ਉਹ ਰੱਤਾ ਸੀ।
ਠੀਕ ਹੈ ਜੀ।
ਇਹ ਉੱਡਦੇ ਵੀ ਬਾਹਲੇ ਚੰਗੇ ਆ ਕਬੂਤਰ, ਨਾ ਜਾਂਦੇ ਆ, ਭੱਜਦੇ ਨਹੀਂ।
ਬਹੁਤ ਵਧੀਆ ਜੀ।
ਜੋਖਰਾ ਜਿੱਤਿਆ ਸੀ ਆਪਣਾ ਕਬੂਤਰ।
ਕਰੋ ਬਾਈ ਸ਼ੌਂਕ।
ਇਹ ਵੀ ਲੰਗਰ ਛੰਨੀ ਵਾਲਿਆਂ ਚੋਂ ਆ।
ਕਿਹੜੇ ਸੰਨ 'ਚ ਜਿੱਤਿਆ ਜੀ?
ਇਹ ਮੇਰੇ ਹਿਸਾਬ ਨਾਲ 14 ਦੇ ਕਰੀਬ ਜਿੱਤਿਆ ਹੋਣਾ ਬਾਈ।
ਹਾਂਜੀ।
ਪੁਰਾਣਾ 14-15 ਦੇ।
ਕਰੋ ਬਾਈ ਸ਼ੌਂਕ।
ਇੱਕ ਦੂਜੀ ਬਾਜੀ ਇਹ ਉੱਥੇ ਛੱਡਿਆ ਸੀ ਆਪਣਾ ਮਲਕਪੁਰ।
ਹਾਂਜੀ।
ਤੇ ਉਹ ਦੂਸਰੇ 'ਚ ਬਹਿ ਗਿਆ ਸੀ ਇਹ।
ਠੀਕ ਹੈ ਜੀ।
ਆਪਣੀ ਮਾਤਾ ਐਕਸਪਾਇਰ ਹੋ ਗਈ ਸੀ ਤਾਂ ਆਪਾਂ ਸਾਂਭਿਆ ਨਹੀਂ ਕਬੂਤਰ।
ਹਾਂਜੀ।
ਇਸ ਕਰਕੇ ਫਿਰ ਊਂ ਛੱਡਤਾ।
ਠੀਕ ਹੈ ਜੀ।
ਹਾਰ ਗਿਆ ਸੀ 2 ਕੁ ਵਜੇ।
ਠੀਕ ਹੈ। ਇਹ ਕਿਹੜੀ ਨਸਲ ਚੋਂ ਜੀ?
ਇਹ ਵੀ ਗੁਰਦੇਵ ਦੇ ਘਰੋਂ ਹੀ ਆਇਆ ਵਾ ਸਿੱਧਾ ਮੰਦਰ ਤੋਂ।
ਠੀਕ ਹੈ ਜੀ।
ਇਹ ਮੇਰੇ ਹਿਸਾਬ ਨਾਲ 20 ਬੂਹ ਚ ਲਏ ਆਪਾਂ 21 ਚ ਇਹਨੂੰ।
ਹਾਂਜੀ।
ਮੰਦਰ ਤੋਂ, ਘਣੀਆਂ ਤੋਂ, ਗੁਰਦੇਵ ਦੇ ਘਰੋਂ ਹੀ ਆਇਆ ਵਾ।
ਠੀਕ ਹੈ ਜੀ। ਕਰੋ ਬਈ ਸ਼ੌਂਕ।
ਠਾਲਾ ਠੂਲਾ ਉਹ ਮੰਦਰ ਦੀ ਪਾਈ ਵੀ ਬਾਈ ਦੀ।
ਠੀਕ ਹੈ ਜੀ। ਕਰੋ ਬਾਈ।
ਬਹੁਤ ਕਬੂਤਰ ਆਏ ਉਹਨਾਂ ਤੋਂ, ਘਣੀਆਂ ਤੋਂ ਆਪਣੇ ਕੋਲ।
ਠੀਕ ਹੈ।
ਉਸਤਾਦ ਜੀ ਜਿਉਂਦੇ ਸੀ ਤਾਂ ਵੀ ਵਧੀਆ ਪਿਆਰ ਸੀ।
ਹਾਂਜੀ।
ਇਹ ਜੋੜੀਆਂ ਬਾਈ ਤਲਵਿੰਦਰ ਚੌਂਕੀਮਾਨ ਦੇ ਘਰੋਂ ਆਈ ਵੀ ਆ।
ਹਾਂਜੀ। ਹਾਂਜੀ।
ਇਹ ਹੁਣੀ ਆਈ ਆਪਣੇ ਕੋਲ 16 ਤਰੀਕ ਨੂੰ, 16 ਤੋਂ ਪਹਿਲਾਂ 16-17 ਨੂੰ ਬਾਈ ਕੋਲ ਗਏ ਸੀ। ਉਹ ਬਾਈ ਦਾ ਕਬੂਤਰ ਆ ਜਿਹੜਾ ਖੂਮ ਕਲਾਂ ਜਿੱਤਿਆ ਸੀ 147 ਕਬੂਤਰਾਂ ਨੂੰ ਕੱਲਾ, ਉਹ ਕਬੂਤਰ ਆ ਬਾਈ ਦਾ।
ਕਿਹੜਾ ਜੀ?
ਉਹ ਬਰੜਾ ਚਿੱਟੀ ਕਾਲੀ ਦਾ। ਤੇ ਉਹ ਬੈਠਿਆ ਜਿਹੜਾ ਨਰ।
ਹਾਂਜੀ।
ਮੈਂ ਦਿਖਾਉਂਦਾ ਤੈਨੂੰ ਫੜ ਕੇ। 147 ਨੂੰ ਖੂਮ ਕਲਾਂ ਕੱਲਾ ਜਿੱਤਿਆ ਸੀ ਇਹ।
ਠੀਕ ਹੈ ਜੀ।
ਘੰਟਾ ਮੇਰੇ 5 ਵਜੇ ਬਾਜੀ ਖਤਮ ਹੋ ਗਈ ਸੀ।
ਹਾਂਜੀ।
7:15 ਦੇ ਕਰੀਬ ਢਾਂਗੀ ਚੜ੍ਹਿਆ ਸੀ ਇਹ।
ਠੀਕ ਹੈ। ਲਓ ਜੀ।
ਇਹ ਕਬੂਤਰ ਨੇ ਬਾਈ ਤਲਵਿੰਦਰ ਚੌਂਕੀਮਾਨ ਦਾ, ਜਿਹੜਾ ਖੂਮ ਕਲਾਂ ਜਿੱਤਿਆ ਸੀ ਕੱਲਾ 147 ਕਬੂਤਰਾਂ ਨੂੰ।
ਕਰੋ ਬਾਈ ਸ਼ੌਂਕ।
ਤੇ 2 ਘੰਟੇ ਦੀ ਪਿੱਥ ਉੜਿਆ ਸੀ, ਵੱਧ ਉੜਿਆ ਸੀ 2 ਘੰਟੇ।
ਠੀਕ ਹੈ ਜੀ।
ਬਾਈ ਦਾ ਕਬੂਤਰ, ਬਾਈ ਨਾਲ ਆਪਣਾ ਬਾਹਲਾ ਪਿਆਰ ਆ।
ਹਾਂਜੀ।
ਤਲਵਿੰਦਰ ਚੌਂਕੀਮਾਨ।
ਠੀਕ ਹੈ।
ਤੇ ਬਾਈ ਕਬੂਤਰਬਾਜ਼ੀ ਬਾਈ ਕਰਕੇ ਹੀ ਕਰਦੇ ਆ ਬਸ ਹੁਣ, ਨਹੀਂ ਤਾਂ ਇੰਟਰਸਟ ਘੱਟ ਸੀ।
ਠੀਕ ਹੈ ਜੀ।
ਤੇ ਖੇਡ ਖੂਡ ਵੀ ਉਹਨਾਂ ਤੋਂ ਹੀ ਪੁੱਛ ਕੇ ਕਰਦੇ ਆ ਕਬੂਤਰਾਂ ਦੀ।
ਠੀਕ ਹੈ ਜੀ। ਕਰੋ।
ਤੇ ਇਹਦੇ ਨਾਲ ਮਦੀਨ ਮਲਾਈ ਵੀ ਆ। ਇਹ ਮਦੀਨ ਲੰਗਰ ਛੰਨੀ ਤੋਂ ਆਈ ਵੀ ਆ, ਨੀਰਜ ਤੋਂ।
ਹਾਂਜੀ।
ਜਸਵੀਰ ਲੰਗਰ ਛੰਨੀ।
ਹਾਂਜੀ।
ਇਹ ਇਹਦੇ ਨਾਲ ਮਲਾਈ ਵੀ ਆ। ਇਹ ਵੀ ਬਾਜੀ ਉੱਡੀ ਵੀ ਆ, ਇਹ ਹਰ ਗਈ ਸੀ ਆਪਣੀ।
ਹਾਂਜੀ।
ਇਸੀ ਸਾਲ ਉੱਥੇ ਲਾਸਟ 'ਚ ਬਹਿ ਗਈ ਸੀ 5-10 ਮਿੰਟ ਪਹਿਲਾਂ ਕਰਤਾਰਪੁਰ, ਮੌਸਮ ਨਰਮ ਸੀ, ਬਹਿ ਗਈ ਇਹ ਕਬੂਤਰੀ ਆਪਣੀ।
ਠੀਕ ਹੈ।
ਬਾਕੀ ਉੜੀ ਬਹੁਤ ਵਧੀਆ।
ਕਰੋ ਬਾਈ ਸ਼ੌਂਕ।
ਬਾਹਲਾ ਛੋਟਾ ਜਿਹਾ ਪਿੰਡ ਆ ਉਹ, ਜਾਂਦੇ ਨਹੀਂ ਉੱਥੋਂ, ਮਤਲਬ ਕਬੂਤਰ ਚਲੇ ਜਾਂਦੇ ਆ ਉਹ।
ਠੀਕ ਹੈ ਜੀ।
ਇਹ ਉਹਨਾਂ ਦੀ ਆ ਲੰਗਰ ਛੰਨੀ ਨੀਰਜ ਦੇ ਘਰੋਂ।
ਠੀਕ।
ਭੂਰੀ ਰਾਣੇ ਮਾਜਰਾ।
ਹਾਂਜੀ, ਬਹੁਤ ਵਧੀਆ ਜੀ।
ਭੂਰੀ ਭਰਾ ਆਪਣਾ ਰਾਣੇ ਮਾਜਰਾ, ਉਹ ਵੀ ਆਪਣੇ ਨਾਲ ਹੀ ਹੁੰਦੇ ਆ ਸਾਰੇ।
ਠੀਕ ਹੈ ਜੀ।
ਰੋਬਿਨ ਲਲਾਣਾ, ਅਮਨ ਬਾਹਮਣ ਮਾਜਰਾ।
ਹਾਂਜੀ।
ਤੇ ਨੀਰਜ ਲੰਗਰ ਛੰਨੀ।
ਠੀਕ ਹੈ।
ਠੀਕ ਹੈ ਜੀ।
ਪੰਜਾਂ ਦਾ ਕਰਾਓ ਜੀ ਸ਼ੌਂਕ ਇਹਦੇ।
ਬਹੁਤ ਵਧੀਆ ਜੀ। ਕਮੈਂਟ 'ਚ ਜ਼ਰੂਰ ਦੱਸਿਓ ਮਿੱਤਰੋ, ਕਿੱਦਾਂ ਲੱਗੇ ਬਾਈ ਦੇ ਕਬੂਤਰ। ਠੀਕ ਹੈ।
ਸਾਰੇ।
ਹਾਂਜੀ।
ਨਰ ਮਦੀਨਾ ਬਾਈ ਵਾਲੀਆਂ ਸਾਰੀ ਤਲਵਿੰਦਰ ਚੌਂਕੀਮਾਨ ਤੋਂ। ਜਿੱਤੇ ਜੁੱਤੇ ਵੇ ਕਬੂਤਰ ਨੇ ਬਾਈ ਕੇ ਸਾਰੇ।
ਕਰੋ ਬਾਈ ਸ਼ੌਂਕ।
ਇਹ ਬਾਈ ਤਲਵਿੰਦਰ ਚੌਂਕੀਮਾਨ ਦੇ ਕਬੂਤਰ ਆ ਆਪਣੇ ਕੋਲ।
ਹਾਂਜੀ। ਕਰੋ ਬਾਈ ਸ਼ੌਂਕ। ਬਾਜੀ ਛੱਡੇ ਹੀ ਕਿਤੇ ਆ?
ਨਾ, ਇਹ ਤਾਂ ਬੜੇ ਕਬੂਤਰ ਆ ਬਾਈ ਦੇ।
ਹਾਂਜੀ, ਠੀਕ ਹੈ।
ਪੱਠੇ ਪੁੱਠੇ ਛੱਡੇ ਆ, ਅੱਗੇ ਉੱਧਰ ਬੈਠੇ ਆ।
ਠੀਕ ਹੈ। ਕਰੋ ਬਾਈ ਸ਼ੌਂਕ। ਬਹੁਤ ਵਧੀਆ ਜੀ। ਬਹੁਤ ਵਧੀਆ ਜੀ।
ਇਹ ਉੱਥੋਂ ਆਏ ਵੇ, ਤਲਵਿੰਦਰ ਦੇ ਬਾਈ ਦੇ ਘਰੋਂ ਆਏ ਵੇ ਸਾਰੇ ਕਬੂਤਰ।
ਹਾਂਜੀ।
ਇਸ ਖੁੱਡੇ 'ਚ ਸਾਰੇ ਬਾਈ ਵਾਲੇ ਹੀ ਆ। ਮਾਰ ਲੈ ਵੀਡੀਓ, ਅੰਦਰ ਬਣਾ ਲੈ।
ਠੀਕ।
ਦੇ ਵਾਲੇ ਕਬੂਤਰ ਆ ਘਣੀਆਂ ਵਾਲੇ। ਇਹ ਬੜਾ ਕਬੂਤਰ ਆ ਟੁੱਟੀ ਢੂਹੀ ਵਾਲੇ ਦਾ। ਇਹ 14, 14 ਪਤਾ ਨਹੀਂ 13 ਚ ਲਿਆ ਸੀ ਮੈਂ ਇਹਨੂੰ ਘਣੀਆਂ ਤੋਂ।
ਹਾਂਜੀ। ਠੀਕ ਹੈ।
ਇਹਦੀ ਔਲਾਦ ਆਪਣੇ ਕੋਲ ਉੱਡਦੀ ਆ ਬਹੁਤ। ਦਿਖਾਊਂਗਾ, ਉੱਧਰ ਬੈਠੇ ਆ ਕਬੂਤਰ। ਇਹਦੀ ਪੱਠੀਆਂ ਜਿੱਤੀਆਂ ਜਿਹੜੀ।
ਹਾਂਜੀ।
ਬਸਾਤੀਆਂ ਤੋਂ ਫਰਿੱਜ ਜਿੱਤੀ ਇਹਦੇ ਪੱਠੇ ਦੀ।
ਹਾਂਜੀ।
ਤੇ LCD ਜਿੱਤੀ ਸਪੇੜੇ ਤੋਂ।
ਹਾਂਜੀ।
ਇੱਕ ਬਾਜੀ ਜਿੱਤੇ ਭਲੋਲੀ ਤੋਂ ਇੱਕ ਸਾਲ, ਚਾਰ ਪੱਠੀਆਂ ਸੀ ਇਹਦੀ ਸਿੱਧੀ, ਚਾਰੋਂ ਜਿੱਤੀ ਹੈ ਨਾ ਪੱਠੀਆਂ ਇਹਦੀ। ਕਬੂਤਰ ਗਾਹਾਂ ਇਹਦੇ ਪੱਠੇ ਦੀ, ਉਹ ਵੀ ਬਾਜੀ ਜਿੱਤੇ ਵੇ ਆ ਪੱਠੇ ਇਹਨਾਂ ਕੋਲ ਆ, ਖੇੜੀ ਫੌਜੀ ਕੋਲ।
ਠੀਕ ਹੈ।
ਤੇਰਾ ਫੜ ਕੇ ਦਿਖਾ ਦਿੰਦਾ।
ਏਜ ਕਾਫੀ ਹੋ ਗਈ ਕਬੂਤਰ।
ਹਾਂ, ਇਹ ਜਦੋਂ ਸੀ ਪੱਠਾ ਸੀ ਮੇਰੇ ਖਿਆਲ ਤੇ ਨਵਾਂ ਜਿਹਾ, ਪਰ ਪੁਰ ਸਾਫ ਹੋਇਆ ਵਾ ਸੀ ਉੱਥੇ।
ਹਾਂਜੀ।
ਇਹ ਦੇਖ।
ਹਾਂਜੀ।
ਲੰਗੋਟ ਕਾਲਾ ਥੱਲੇ।
ਹਾਂਜੀ।
ਇਹ ਘਣੀਆਂ ਤੋਂ ਹੀ ਆਇਆ ਵਾ, ਉਸਤਾਦ ਜੀ ਗੁਰਦੇਵ ਜੀ ਨੇ ਆਪਣੇ ਹੱਥਾਂ ਤੋਂ ਦਿਆ ਵਾ ਮੈਨੂੰ ਕਬੂਤਰ ਇਹ।
ਹਾਂਜੀ।
ਉਹ ਜਦੋਂ ਦਿੱਤਾ ਸੀ, ਉਹਨੇ ਕਿਹਾ ਸੀ ਇਹ ਟੁੱਟੀ ਢੂਹੀ ਵਾਲੇ ਦਾ।
ਹਾਂਜੀ।
ਉਹਦੇ ਬਲੱਡ ਲਾਈਨ ਚ ਆ ਅੱਗੇ।
ਠੀਕ ਹੈ ਜੀ।
ਤੇ ਬਾਹਲਾ ਚੰਗਾ ਕਬੂਤਰ ਆ।
ਕਰੋ ਬਾਈ ਸ਼ੌਂਕ।
ਲੰਗੋਟ ਵੀ ਹੈਗਾ ਥੱਲੇ ਕਾਲਾ।
ਹਾਂਜੀ।
ਤੇ ਠੱਲਾਂ ਵੀ ਉਹਨਾਂ ਦੀ ਪੜ ਰਹੀ ਦੋਨੋਂ ਪੈਰਾਂ 'ਚ।
ਠੀਕ ਹੈ।
ਉਸੇ ਟਾਈਮ ਦੀ। ਕੋਈ ਕੋਈ ਕਿਸੇ ਕਿਸੇ ਕਬੂਤਰ ਦਾ ਮਿਲਦੀ ਸੀ ਠੱਲ ਉਸ ਟਾਈਮ।
ਹਾਂਜੀ।
13-14 ਚ। ਇਹ ਉਹ ਹੋ ਗਿਆ ਪੁਰਾਣਾ, ਏਜ ਖਾਸੀ ਹੋ ਗਈ ਇਹਦੀ।
ਠੀਕ ਹੈ।
ਤੇ ਗਾਹਾਂ ਇਹਦੀ
ਹਾਂਜੀ।
ਇਹਦੀ ਔਲਾਦ ਅੱਗੇ ਗਾਹਾਂ ਇਹਨਾਂ ਦੇ ਵਿੱਚ ਹੀ ਹੈ ਇਹ ਵੀ।
ਹਾਂਜੀ। ਕਰੋ ਬਾਈ ਸ਼ੌਂਕ। ਬਹੁਤ ਵਧੀਆ ਜੀ। ਇਹ ਇਹਦੀ ਪੱਠੀ ਹੈ ਜੀ?
ਹਾਂ, ਇਹਦੀ ਪੱਠੀ ਆ ਗਾਹਾਂ ਅੱਗੇ।
ਠੀਕ ਹੈ ਜੀ।
ਮਤਲਬ ਸਿੱਧੀ ਪੱਠੀ ਆ ਇਹਦੀ ਰੋਕੀ ਵੀ।
ਹਾਂਜੀ।
ਇਹ ਵੀ ਇਹਦੀ ਪੱਠੀ ਆ। ਸਰੀਰ ਇਹਨਾਂ ਦਾ ਪਤਲਾ ਹੀ ਆ ਸਾਰੀਆਂ ਦਾ।
ਹਾਂਜੀ। ਇਹ ਇਦਾਂ ਦੇ ਬੱਚੇ ਕੱਢਦਾ ਜੀ ਲਾਲ ਚ?
ਹਾਂ, ਨਹੀਂ, ਕਬੂਤਰੀ ਮਿਲਾ ਦਿੰਦੇ, ਅਲੱਗ ਅਲੱਗ ਕੱਢ ਦਿੰਦਾ।
ਹਾਂਜੀ।
ਇਹ ਇੱਕ ਹੀ ਬਲੱਡ ਲਾਈਨ ਦੇ ਕਬੂਤਰ ਆਏ ਸਾਰੇ।
ਠੀਕ ਹੈ ਜੀ।
ਇਹ ਵੀ ਇਹਦੀ ਪੱਠੀ ਆ।
ਹਾਂਜੀ।
ਟੁੱਟੀ ਢੂਹੀ ਵਾਲੇ ਦੀ, ਗੁਰਦੇਵ ਵਾਲੇ ਦੀ।
ਠੀਕ ਹੈ ਜੀ।
ਤੇ ਜਿਹੜਾ ਕਬੂਤਰ ਇਹ ਵੀ ਉਹਨਾਂ ਦੀ ਆ, ਗੁਰਦੇਵ ਦੇ ਘਰੋਂ ਆਈ ਵੀ।
ਹਾਂਜੀ।
ਕੱਚੀ ਪੀਲੀਆਂ ਦੀ, ਗੁਰਦੇਵ ਵਾਲੇ ਮਸ਼ਹੂਰ ਨੇ ਕਬੂਤਰ ਕੱਚੀ ਪੀਲੀ ਦੇ।
ਹਾਂਜੀ। ਇਹ ਉੱਡਦੇ ਕਿੱਦਾਂ ਜੀ?
ਉੱਡਦੇ ਬਹੁਤ ਵਧੀਆ।
ਹਾਂਜੀ।
ਗਰਮੀ ਨੂੰ ਜ਼ਿਆਦਾ ਵਧੀਆ ਉੱਡਦੇ ਆ, ਜਦੋਂ ਲੂੰ ਚੱਲਦੀ ਆ ਨਾ।
ਹਾਂਜੀ।
ਫਿਰ ਜਮੀ ਸਿਰਾ ਉੱਡਦੇ ਆ ਕਬੂਤਰ, ਗਰਮੀ ਦੇ ਕਬੂਤਰ ਆ।
ਠੀਕ ਹੈ।
ਨਰਮ ਮੌਸਮ 'ਚ ਤਾਂ ਉੱਡਣਾ ਪਸੰਦ ਹੀ ਨਹੀਂ ਇਹਨਾਂ ਨੂੰ।
ਹਾਂਜੀ।
ਇਹ ਦੇਖੋ।
ਕਰੋ ਬਾਈ ਸ਼ੌਂਕ। ਇਹ ਵੀ ਉਸੇ ਨਸਲ ਚੋਂ?
ਹਾਂ, ਗੁਰਦੇਵ ਵਾਲਾ ਹੀ, ਇਹ ਵੀ ਘਰੋਂ ਆਇਆ ਵਾ ਘਣੀਆਂ ਤੋਂ।
ਹਾਂਜੀ। ਬਹੁਤ ਵਧੀਆ ਜੀ।
ਇਹ ਵੀ ਵੱਡਾ ਕਬੂਤਰ ਆ।
ਹਾਂਜੀ।
ਇਹ ਵੀ ਇਹਨਾਂ ਦਾ ਹੀ ਆ, ਟੁੱਟੀ ਢੂਹੀ ਵਾਲੇ ਦਾ।
ਹਾਂਜੀ।
ਦੋ ਪੱਠੇ ਆ ਇਹ।
ਠੀਕ ਹੈ ਜੀ।
ਇਹ ਬਹੁਤ ਘੱਟ ਮਿਲਦਾ ਕਲਰ।
ਹਾਂਜੀ।
ਖੁੱਡਿਆਂ 'ਚ। ਗੁਰਦੇਵ ਵਾਲਿਆਂ ਦਾ ਹੀ ਇਹ ਵੀ।
ਇਹ ਕਿਹੜੀ ਕਬੂਤਰੀ ਨਾਲ ਕੱਢਿਆ ਜੀ ਉਸਨੇ?
ਇਹ ਗੁਰਦੇਵ ਉਹਨਾਂ ਦੀ ਕਬੂਤਰੀ ਲਾਈ ਵੀ ਸੀ।
ਹਾਂਜੀ।
ਇਹ ਕੱਚੀ ਪੀਲੀਆਂ ਦੀ ਜਿਹੜੀ।
ਹਾਂਜੀ।
ਉਹਨੇ ਕੱਢੇ ਸੀ ਇਹ।
ਠੀਕ ਹੈ ਜੀ।
ਇਹ ਵੀ, ਇਹ ਪੱਠਾ ਦੇਖ। ਇਹਦੀ ਵੀ ਔਲਾਦ ਪੂਰੀ ਉੱਡਦੀ ਆ।
ਅੱਖ ਦਾ ਕਰੋ ਬਾਈ ਸ਼ੌਂਕ। ਗੁਰਦੇਵ ਘਣੀਆ ਬਲੱਡ ਲਾਈਨ।
ਇਹ ਵੀ ਵੱਡਾ ਮਤਲਬ ਪੱਠਾ ਹੀ ਆ ਇਹਨਾਂ ਦਾ ਪਹਿਲਾ। ਇਹਦੇ ਪੱਠੇ ਸੀ ਜਿਹੜੇ ਉੱਥੇ ਕੁਲੀ ਛੱਡਿਆ ਸੀ।
ਹਾਂਜੀ।
ਲੁਧਿਆਣੇ ਏਰੀਏ 'ਚ ਤੇ ਰਾਜੂ ਦੇ ਪਿੰਡ 'ਚ ਕਿਹੜਾ, ਇਹਦੇ ਪੱਠੇ ਛੱਡੇ ਸੀ ਦੋ।
ਠੀਕ ਹੈ ਜੀ।
ਫੌਜੀ ਸਾਹਿਬ ਕੋਲ। ਹਾਂਜੀ। ਬਟਾਰੀ ਤੋਂ। ਜਦ ਬਾਜ਼ੀਆਂ ਪੈਸੇ ਲੱਗੇ ਸੀ 10-10 ਹਜ਼ਾਰ ਰੁਪਏ।
ਹਾਂਜੀ।
ਦੋਨੋਂ ਬਾਜ਼ੀਆਂ 'ਚ ਫਸਟ ਰਹੇ ਬੱਚੇ ਇਹਦੇ।
ਠੀਕ ਹੈ ਜੀ।
ਬਾਹਲੇ ਚੰਗੀ ਬਲੱਡ ਲਾਈਨ ਦੇ ਕਬੂਤਰ ਆਏ। ਇਹ ਦੇਖੋ।
ਕਰੋ ਬਾਈ ਸ਼ੌਂਕ।
ਇਹ ਵੀ ਗੁਰਦੇਵ ਵਾਲਾ ਹੀ ਆ ਕਬੂਤਰ।
ਹਾਂਜੀ। ਬਹੁਤ ਵਧੀਆ ਜੀ।
ਇਹਦੇ ਵਿੱਚ ਗੁਰਦੇਵ ਵਾਲੇ ਕਬੂਤਰ ਆ, ਟੁੱਟੀ ਢੂਹੀ ਵਾਲੇ ਦੇ, ਜਿਹੜੀ ਲਾਤ ਸੀ ਨਾ ਗਾਹਾਂ ਨੂੰ।
ਹਾਂਜੀ।
ਉਹੀ ਸਾਰੇ ਟੋਟਲ ਇੱਕ ਹੀ ਬਲੱਡ ਲਾਈਨ ਦੇ ਕਬੂਤਰ ਆ। ਜਿਹੜੀ ਕਾਲੀ ਚੀਨੀ ਕੁੜੀ ਉਹ ਉਹਦੀ ਸੀ ਗੁਰਦੇਵ ਵਾਲੇ ਦੀ।
ਹਾਂਜੀ।
ਇਸ ਨਰ ਦੀ ਪੱਠੀ ਹੈ ਜਿਹੜੀ ਨਗਲੇ ਉੜੀ ਸੀ ਉਹ। ਕਾਲੀ ਚੀਨੀ ਇੱਕ ਪੱਠੀ ਉੱਧਰ ਬੈਠੀ ਇਹਦੀ।
ਹਾਂਜੀ।
ਇਹ ਕਾਲੀ ਚੀਨੀਆਂ ਕੱਢਦਾ ਜ਼ਿਆਦਾ ਪੱਠੀਆਂ। ਇਹ ਇਹਦਾ ਪੁੱਤ ਆ ਚੀਨੇ ਦਾ।
ਇਹ ਜੀ?
ਗੁਰਦੇਵ ਵਾਲੇ ਦਾ।
ਹਾਂਜੀ।
ਇਹ ਖੱਟੀਆਂ ਵਾਲੇ ਦੇ ਪਰ ਆ ਗਏ ਤਾਂ ਆਪਣੇ ਆਪ ਕਾਲੇ।
ਹਾਂਜੀ।
ਪਹਿਲਾਂ ਨਹੀਂ ਸੀ ਇਹਦਾ ਕਾਲੇ, ਪਰ ਹੁਣ ਆ ਗਏ ਵਿੱਚ ਵਿੱਚ, ਉਹ ਪਿੱਛੇ ਦੇ।
ਹਾਂਜੀ। ਠੀਕ ਹੈ ਜੀ।
ਤਲਵਿੰਦਰ ਦੇ ਘਰੋਂ ਆਇਆ ਵਾ ਕਬੂਤਰ।
ਹਾਂਜੀ।
ਚੌਂਕੀ ਮਾਨ ਤੋਂ।
ਕਰੋ ਬਾਈ ਸ਼ੌਂਕ।
ਇਹ ਬਾਈ ਦੇ ਕਾਂਤ ਵਾਲੇ ਕਬੂਤਰ ਵੱਜਦੇ ਆ ਉਹਨਾਂ ਦਾ।
ਹਾਂਜੀ।
ਬਾਹਲੇ ਚੰਗੇ ਉੱਡਦੇ ਆ ਬਾਈ ਦੇ। ਇਸ ਸਾਲ ਵੀ ਬਾਈ ਨੇ ਤਿੰਨ ਮੋਟਰਸਾਈਕਲਾਂ ਜਿੱਤੀਆਂ।
ਹਾਂਜੀ।
ਤਲਵਿੰਦਰ ਨੇ, ਬਾਈ ਨੇ।
ਠੀਕ ਹੈ ਜੀ।
ਤੇ ਇਹ ਕਬੂਤਰੀ ਆਪਣੀ ਜਿਹੜੀ ਕਰਤਾਰਪੁਰ ਤੋਂ ਮੋਟਰਸਾਈਕਲ ਜਿੱਤੀ ਸੀ, ਇਹ ਜਸਵੀਰ ਲੰਗਰ ਛੰਨੀ ਦੇ ਘਰੋਂ ਸੀ।
ਠੀਕ ਹੈ। ਇਹ ਕਬੂਤਰੀ ਜਿਹੜੀ ਜਿੱਤੀ ਸੀ?
ਹਾਂ, ਮੋਟਰਸਾਈਕਲ ਜਿੱਤੀ ਜਿਹੜੀ।
ਕਰੋ।
ਨੀਰਜ ਲੰਗਰ ਛੰਨੀ।
ਹਾਂਜੀ।
ਤੇ ਭੂਰੀ ਰਾਣੇ ਮਾਜਰਾ।
ਠੀਕ ਹੈ ਜੀ।
ਆਪਣਾ ਭਰਾ।
ਹਾਂਜੀ।
ਤੇ ਬਾਕੀ ਉਸਤਾਦ ਜਸਵੀਰ ਲੰਗਰ ਛੰਨੀ, ਉਹਨਾਂ ਦੇ ਘਰੋਂ ਸੀ ਇਹ ਪੱਠੀ ਆਪਣੀ।
ਠੀਕ ਹੈ ਜੀ।
ਮੋਟਰਸਾਈਕਲ ਜਿੱਤੀ ਸੀ ਇਹ ਕਰਤਾਰਪੁਰ ਤੋਂ 22 ਚ।
ਠੀਕ ਹੈ।
ਮਤਲਬ ਇਕੱਠੇ ਹੀ ਛੱਡਦੇ ਉਹਨਾਂ ਨਾਲ ਤੇ ਯਾਰ, ਭਰਾ ਹੀ ਆਪਣਾ।
ਠੀਕ ਹੈ।
ਨੀਰਜ। ਇਹ ਕਬੂਤਰੀ ਬਾਈ।
ਹਾਂਜੀ।
ਚਾਰ ਭੈਣਾਂ ਸੀ ਇੱਕ ਸਾਲ ਇਹ।
ਹਾਂਜੀ।
ਚਾਰੋਂ ਜਿੱਤੀਆਂ, ਸਪੇੜੇ ਤੋਂ LCD।
ਹਾਂਜੀ।
ਭਲੌਲੀ ਤੋਂ ਤੇ ਇੱਕ ਪਿੰਡ ਆਪਣਾ ਬਸਾਤੀਆਂ ਵਾਲੇ ਤੋਂ ਫਰਿੱਜ ਜਿੱਤੀ ਸੀ ਇਹਦੀ ਭੈਣ।
ਹਾਂਜੀ।
ਇੱਕ ਕਬੂਤਰੀ ਉਹ LCD ਜਿੱਤੀ ਸੀ, ਫੌਜੀ ਦੇ ਘਰੋਂ ਸੀ ਚਾਰੋਂ।
ਹਾਂਜੀ।
ਇਹ ਨਾ ਬਾਈ ਕਬੂਤਰੀ ਜਿਹੜੀ ਨਾ, ਇਹ ਗੁਰਦੇਵ ਵਾਲਾ ਕਬੂਤਰ ਆ ਨਾ ਜਿਹੜਾ, ਟੁੱਟੀ ਢੂਹੀ ਵਾਲਾ, ਜਿਹੜਾ ਦਿੱਤਾ ਸੀ ਮੈਨੂੰ, ਉਹਦੇ ਪੱਠੇ ਦੀ ਪੱਠੀਆਂ।
ਹਾਂਜੀ। ਹਾਂਜੀ। ਠੀਕ।
ਉਹ ਵੀ ਜਿੱਤੇ ਵੇ, ਉਹ ਸਪੇੜਾ ਜਿੱਤਿਆ ਸੀ ਕਬੂਤਰ ਆਪਣਾ ਦੂਸਰ।
ਠੀਕ ਹੈ।
ਤੇ ਇੱਕ ਬਾਜੀ ਜਿੱਤਿਆ ਸੀ ਉਹ ਟੋਬਾ।
ਹਾਂਜੀ।
ਉਹਦੀ ਪੱਠੀਆਂ ਗਾਹਾਂ ਨੂੰ ਉਹ ਕਬੂਤਰ ਇਹਦੇ। ਇਹਦਾ ਵੀ ਲੰਗੋਟ ਆ ਥੱਲੇ।
ਹਾਂਜੀ।
ਇਹ ਲੰਗੋਟ ਕੱਢਦੇ ਆ ਥੱਲੇ ਕਾਲਾ।
ਇਹ ਪਛਾਣ ਹੈ ਜੀ ਇਹਨਾਂ ਦੀ?
ਨਹੀਂ, ਪਛਾਣ ਨਹੀਂ ਵੀ ਮਤਲਬ ਚਲੋ ਨਸਲ ਕਰਕੇ ਸਾਰੇ ਤਾਂ ਨਹੀਂ ਕੱਢਦੇ, ਵਿੱਚ ਕੱਢਦੇ ਆ।
ਹਾਂਜੀ।
ਇਹ ਆਪ ਵੀ ਜਿੱਤੀ ਵੀ ਆ, ਇਹ ਵੀ ਟੋਬਾ ਦੋ ਬਾਜ਼ੀਆਂ ਜਿੱਤੀ ਵੀ, ਇੱਕ ਟੋਬਾ, ਇੱਕ ਪਿੰਡ ਹੋਰ ਸੀ।
ਹਾਂਜੀ।
ਯਮੁਨਾ ਨਗਰ ਏਰੀਏ 'ਚ।
ਠੀਕ।
ਇਹ ਉਹਦੀ ਆ ਆਪਣੇ ਗੁਰਦੇਵ ਵਾਲੇ ਕਬੂਤਰਾਂ ਦੀ।
ਠੀਕ ਹੈ ਜੀ।
ਤੇ ਬਾਹਲੇ ਚੰਗਾ ਰਿਜ਼ਲਟ ਹੈ ਨਾ ਕਬੂਤਰਾਂ ਦਾ ਗਰਮੀ ਦਾ।
ਠੀਕ ਹੈ ਜੀ।
ਪੂਰੇ ਵਧੀਆ ਉੱਡਦੇ ਆ, ਵਧੀਆ ਰਿਜ਼ਲਟ ਆ।
ਠੀਕ।
ਤੇ ਜਿਹੜਾ ਲਾਇਆ ਵਾ ਇਹ ਬਾਈ ਦਾ ਕਬੂਤਰ ਆ, ਬਾਈ ਤਲਵਿੰਦਰ ਦਾ, ਚੌਂਕੀ ਮਾਨ ਤੋਂ ਲਾਂਡਾ ਸੀ ਜਿਹੜਾ, ਉਹਦੇ ਬਾਈ ਦਾ ਕਬੂਤਰ ਕਈ ਬਾਜ਼ੀਆਂ ਜਿੱਤਿਆ ਸੀ ਉਹ।
ਠੀਕ।
ਉਹਦਾ ਪੱਠਾ ਸੇਮ ਹੈ, ਡਿੱਟੋ ਕਾਪੀ ਹੈ ਇਹ ਵੀ ਕਬੂਤਰ ਉਹਦੇ।
ਹਾਂਜੀ।
ਇਹੋ ਜਿਹਾ ਹੀ ਕਬੂਤਰ ਸੀ ਬਾਈ ਦਾ।
ਠੀਕ ਹੈ ਜੀ।
ਉਹਦਾ ਪੱਠਾ ਬਾਈ ਨੇ ਦਿੱਤਾ ਸਾਨੂੰ ਇਹ ਜੋੜੇ ਚਲਾਉਣ ਨੂੰ।
ਠੀਕ ਹੈ ਜੀ।
ਤੇ ਬਾਕੀ ਦੇਖਾਂਗੇ ਹੁਣ ਰਿਜ਼ਲਟ ਕੈਸਾ ਆਊਗਾ ਇਹਦੇ ਨਾਲ।
ਇਹ ਕਬੂਤਰ ਆਪਣਾ ਬਾਈ ਲੱਖਾ ਨਹੀਂ ਹੈਗਾ ਤੁੰਬੜ ਭੰਨ, ਫਰੀਦਕੋਟ ਚ, ਫਿਰੋਜ਼ਪੁਰ ਚ ਆਉਂਦਾ ਉਹਦਾ।
ਹਾਂਜੀ।
ਉਹਦੇ ਤੋਂ ਆਇਆ ਸੀ ਇੱਕ ਜੋੜਾ ਕਈ ਸਾਲ ਪਹਿਲਾਂ।
ਠੀਕ ਹੈ ਜੀ।
ਤੇ ਇਹਦਾ ਬੱਚਾ ਤਿੰਨ ਬਾਜ਼ੀਆਂ ਜਿੱਤਿਆ ਆਪਣਾ।
ਹਾਂਜੀ।
ਟੋਬਾ ਜਿੱਤਿਆ, ਫਿਰ ਰੱਤੇ ਵਾਲੀ।
ਠੀਕ ਹੈ ਜੀ।
ਤੇ ਫਿਰ ਉੱਥੇ ਗਿਆ ਸੀ ਪੰਜਾਬ 'ਚ।
ਹਾਂਜੀ।
ਸੁੱਖੇ ਦੇ ਪਿੰਡ ਮਚਾਕੀ।
ਠੀਕ ਹੈ ਜੀ।
ਤੇ ਵਧੀਆ ਰਿਜ਼ਲਟ ਆ। ਇਹ ਮਦੀਨੇ ਦੇ ਨਾਲ ਇਹ ਆ ਲਾਈ ਵੀ, ਇਹ ਜੋੜਾ ਹੀ ਆ।
ਹਾਂਜੀ।
ਤੇ ਇਹ ਬਾਈ ਸਾਈਂ ਵਾਲੇ ਕਬੂਤਰ ਆ ਜਿਹੜੇ ਲੱਖੇ ਕੋਲ, ਬਾਈ ਕੋਲ।
ਹਾਂਜੀ।
ਸਾਈਂ ਵਾਲੇ ਕਬੂਤਰਾਂ ਦੀ ਆ।
ਠੀਕ ਹੈ ਜੀ।
ਸ਼ਾਹ ਅੱਖੇ ਆ ਉਹਦੇ ਕੋਲ, ਵਧੀਆ ਰਿਜ਼ਲਟ ਆ ਇਹਨਾਂ ਕਬੂਤਰਾਂ ਦਾ।
ਹਾਂਜੀ ਜੀ। ਇੱਕ ਇਹ ਇੱਧਰ ਹੈ ਬਾਈ ਦਾ ਸੈਟਅਪ।
ਇਹ ਸੈਟਅਪ ਬਹੁਤ ਪੁਰਾਣਾ ਬਣਾਇਆ ਵਾ।
ਹਾਂਜੀ।
ਤਾਂ ਦਾ ਲੋਕਾਂ ਕੋਲ ਖੁੱਡੇ ਵੀ ਨਹੀਂ ਹੋਣੇ, ਇੱਕ ਇੱਕ ਛੋਟੇ ਛੋਟੇ ਖੁੱਡਿਆਂ 'ਚ ਕਬੂਤਰ ਹੁੰਦੇ ਸੀ ਇੱਥੇ।
ਹਾਂਜੀ।
ਤਾਂ ਦਾ ਆਪਾਂ ਨੇ ਕੱਲੀ ਕੱਲੀ ਜੋੜੀ ਦਾ ਸੈਟਅਪ ਬਣਾਇਆ ਵਾ ਇਹ।
ਠੀਕ ਹੈ ਜੀ।
ਬਹੁਤ ਪੁਰਾਣਾ ਹੋ ਗਿਆ, ਇਹਨੂੰ ਘੱਟ ਤੇ ਘੱਟ 15 ਸਾਲ ਹੋ ਗਏ ਹੋਣੇ ਬਣਾਏ ਨੂੰ।
ਹਾਂਜੀ।
ਤੇ ਤਾਂ ਦਾ ਬੰਦੇ ਇੱਥੇ ਨਾ ਛੋਟੇ ਹੀ ਖੁੱਡੇ ਪਾਉਂਦੇ ਸੀ, ਜ਼ਿਆਦਾ ਹਾਈਟ ਨਹੀਂ ਹੁੰਦੀ ਸੀ।
ਹਾਂਜੀ।
ਥੋੜੇ ਥੋੜੇ ਕਬੂਤਰ ਰੱਖਦੇ। ਇਹ ਫੌਜੀ ਸਾਹਿਬ ਕੋਲੋਂ ਆਇਆ ਵਾ ਬਟਾਰੀ ਤੋਂ ਲਾਲ ਡੱਬਾ।
ਹਾਂਜੀ।
ਜਿਹੜੇ ਆਪਣਾ ਪੂਰਨ ਸਿੰਘ ਮਚਾਕੀ ਦੇ ਚੇਲੇ ਸੀ, ਉਹ ਰੋਡੇ ਵਾਲੇ ਕਬੂਤਰ ਆ ਜਿਹੜੇ।
ਹਾਂਜੀ।
ਇਹ ਡੱਬਾ ਤੇ ਉਹ ਡੱਬੀ।
ਠੀਕ ਹੈ ਜੀ।
ਇਹ ਡੱਬੀ ਵੀ ਉਹਨਾਂ ਦੇ ਘਰੋਂ ਆਈ ਵੀ ਬਟਾਰੀ ਤੋਂ।
ਹਾਂਜੀ।
ਫੌਜੀ ਸਾਹਿਬ ਦੇ।
ਠੀਕ ਹੈ।
ਇਹ ਵਧੀਆ ਲੱਗਦੇ ਯਾਰ ਆਪਾਂ ਨੂੰ ਡੱਬੇ, ਸ਼ੌਂਕੀਆ।
ਹਾਂਜੀ।
ਤੇ ਰਿਜ਼ਲਟ ਵੀ ਵਧੀਆ ਇਹਨਾਂ ਦਾ।
ਠੀਕ ਹੈ ਜੀ।
ਇਹ ਕਬੂਤਰ ਆਪਣਾ ਜਿੱਤਿਆ ਸੀ ਚੀਨਾ।
ਹਾਂਜੀ।
ਇਹ ਗੁਰਦੇਵ ਕੇ ਕਬੂਤਰਾਂ ਦਾ, ਘਣੀ ਵਾਲੇ ਹਰਦਲੀ ਜਿੱਤਿਆ ਸੀ ਬਾਈ।
ਠੀਕ ਹੈ ਜੀ।
ਵਧੀਆ ਉੜਿਆ ਸੀ ਉਦਣ, ਤਿੰਨ ਤਿੰਨ ਕਲੀ ਦਾ ਬੱਚਾ ਸੀ ਇਹ।
ਠੀਕ ਹੈ ਜੀ।
ਇਹ ਕਾਲੀ ਚੀਨੀ ਦਾ ਪੱਠਾ।
ਹਾਂਜੀ।
ਇੱਥੇ ਇਸਕੀ ਮਾਂ ਉਰੀ ਬੈਠੀ ਆ, ਉਹ ਵੀ ਵਧੀਆ ਉੱਡਦੀ ਸੀ ਘਰੇ।
ਠੀਕ ਹਾਂਜੀ।
ਇਹ ਗੁਰਦੇਵ ਵਾਲਿਆਂ ਦਾ। ਇਹ ਬੱਚੇ ਕੱਢ ਰੱਖੇ ਨੇ ਫੌਜੀ ਵਾਲਿਆਂ ਨੇ। ਬੱਚੇ ਕੱਢੇ ਵੇ ਦੋ।
ਇਹ ਕਿ ਇਹਨਾਂ ਨੇ ਡੱਬਿਆਂ ਨੇ ਕੱਢੇ ਜੀ?
ਹਾਂ, ਇਹ ਫੌਜੀ ਸਾਹਿਬ ਦੇ।
ਹਾਂਜੀ।
ਇਹ ਰੋਡੇ ਵਾਲੇ ਡੱਬੇ ਆ ਉਹਨਾਂ ਕੋਲ।
ਠੀਕ ਹੈ ਜੀ।
ਉਹ ਫਰੀਦਕੋਟ 'ਚ ਡਿਊਟੀ ਕਰਦੇ ਸੀ।
ਹਾਂਜੀ।
ਇਹ ਯਾਰ ਵਧੀਆ ਲੱਗਦੇ, ਸ਼ੌਂਕੀਆ ਰੱਖੇ ਬਸ।
ਹਾਂਜੀ। ਠੀਕ।
ਇਹ ਕਬੂਤਰੀ ਆਪਣੀ ਜਿਹੜੀ ਘਲੇੜੀ ਜਿੱਤੀ ਐ ਇਸ ਸਾਲ।
ਹਾਂਜੀ।
ਪਹਿਲੇ ਨੰਬਰ ਵਾਲਾ ਕੱਪ ਉੱਡ ਕੇ ਜਿੱਤਿਆ ਇਸਨੇ।
ਕਰੋ ਬਾਈ।
ਪਰਚੀ ਪਾਉਂਦੇ ਸੀ, ਪਰਚੀ ਤਾਂ ਆਪਾਂ ਪਾਉਣੀ ਨਹੀਂ ਮੈਂ ਕਿਹਾ।
ਹਾਂਜੀ।
ਕਬੂਤਰੀ ਆਪਣੀ ਇੱਕ ਤਾਂ ਵੈਸੇ ਹੀ ਵੰਡ ਲਈ ਆਪਣੇ, ਆਪਣਾ ਭਰਾ ਛੋਟਾ ਵੀਰੂ।
ਹਾਂਜੀ। ਹਾਂਜੀ।
ਕਾਮੀ ਤੋਂ।
ਠੀਕ ਹੈ।
ਉਹ ਹਰ ਸਾਲ ਆਉਂਦਾ ਆਪਣੇ ਕੋਲ ਬਾਜ਼ੀਆਂ ਉਡਾਉਣ।
ਹਾਂਜੀ।
ਤੇ ਉਹ ਕਹਿੰਦਾ ਬਾਈ ਮੈਂ ਵੰਡ ਲਈ, ਮੈਂ ਕਿਹਾ ਚੱਲ ਕੋਈ ਨਹੀਂ।
ਠੀਕ ਹੈ।
ਹਰ ਸਾਲ ਉਹਦੇ ਕਰਕੇ ਹੀ ਆਪਾਂ ਬਾਜ਼ੀਆਂ ਛੱਡਦੇ ਬਾਈ, ਉਹ ਆਂਦਾ ਮੁੰਡਾ ਆਪਣੇ ਕੋਲ।
ਠੀਕ ਹੈ ਜੀ।
ਸੁਰਿੰਦਰ ਤੇ ਵੀਰੂ।
ਹਾਂਜੀ।
ਕਾਮੀ ਵਾਲੇ ਮੁੰਡੇ।
ਠੀਕ।
ਹਰ ਸਾਲ ਆਉਂਦਾ ਆਪਣੇ ਕੋਲ ਉਹ, 3-4 ਸਾਲ ਤੋਂ ਲਗਾਤਾਰ।
ਠੀਕ ਹੈ ਜੀ।
ਤੇ ਵਧੀਆ ਉਡੀ ਹੈ ਉਦਣ ਕਬੂਤਰੀ।
ਹਾਂਜੀ।
ਇਹ ਕਬੂਤਰੀ ਆਪਣੀ ਜਦੋਂ ਲੋਕਡਾਊਨ ਸੀ ਨਾ, ਘਰੇ ਬਾਜੀ।
ਹਾਂਜੀ।
ਘਰ ਛੱਡਦੇ ਸੀ ਕਬੂਤਰ।
ਠੀਕ ਹੈ।
ਤਾਂ ਛੱਡੀ ਸੀ, ਇਹ ਵੀ 13-12 ਘੰਟੇ ਤੋਂ ਪਲੱਸ ਉਡੀ ਆ।
ਹਾਂਜੀ।
ਇਹ ਬਾਈ ਬਿੱਕਰ ਵਾਲੇ ਕਬੂਤਰਾਂ ਦੀ ਆ, ਲਾਲ ਰੱਤੀ।
ਹਾਂਜੀ।
ਇਹ ਕਬੂਤਰੀ ਆ ਜਿਹਦਾ ਪੱਠਾ ਸੀ ਉਹ ਕਾਲਾ ਚੀਨਾ।
ਹਾਂਜੀ।
ਇਹ ਵੀ ਗੁਰਦੇਵ ਵਾਲੀ ਕਬੂਤਰੀ ਆ।
ਠੀਕ ਹੈ।
ਇਹ ਰੰਗ ਨਹੀਂ ਲੱਗਿਆ, ਪੂੰਛ ਐਵੇਂ ਹੀ ਆ, ਕਾਲੀ ਚੀਨੀ ਸੀ ਜਿਵੇਂ ਘਰੇ ਉਹ।
ਠੀਕ ਹੈ ਜੀ।
ਇਹ ਗੁਰਦੇਵ ਦੀ ਮਤਲਬ ਜਿਹੜੀ ਲਾਲ ਚੀਨੀ ਬੜੀ ਕਬੂਤਰੀ ਲਈ ਸੀ ਆਪਾਂ ਜੋੜੇ 'ਚ, ਉਹਦੀ ਪੱਠੀ ਸੀ ਗਾਹਾਂ ਨੂੰ ਇਹ।
ਹਾਂਜੀ। ਠੀਕ ਹੈ।
ਇਹਦੇ ਬੱਚੇ ਬਾਹਲੀ ਉੱਡਦੀ ਆ, ਲਾ ਦੋ ਚੀਨਾ ਵੀ ਇਹਦਾ ਹੀ ਆ।
ਹਾਂਜੀ।
ਗੁਰਦੇਵ ਕੇ ਵਾਲਿਆਂ ਦਾ।
ਪੂੰਛ ਸ਼ੁਰੂ ਤੋਂ ਇਦਾਂ ਹੀ ਹੈ ਜੀ?
ਹਾਂ, ਇਹ ਐਵੇਂ ਕਾਲੇ ਚੀਨੇ ਕੱਢਦੇ ਆ ਇਸ ਤਰ੍ਹਾਂ ਹੀ ਇਹ।
ਠੀਕ ਹੈ ਜੀ।
ਇਹ ਘਰੇ ਬਹੁਤ ਉੱਡਦੀ ਸੀ ਕਬੂਤਰੀ।
ਹਾਂਜੀ, ਠੀਕ ਹੈ ਜੀ।
ਸੀ ਬਾਈ ਇੱਕ ਬਾਜੀ ਦੇ, ਬਾਕੀ ਸੋਹਣਾ ਬਹੁਤ ਆ ਇਹ। ਇਹ ਕਬੂਤਰ ਨੀਰਜ ਦਾ ਹੀ ਆ।
ਹਾਂਜੀ।
ਲੰਗਰ ਛੰਨੀ ਤੋਂ, ਜੱਸੂ ਲੰਗਰ ਛੰਨੀ।
ਠੀਕ ਹੈ ਜੀ।
ਇਹ ਉਹਨਾਂ ਦੇ ਕਬੂਤਰਾਂ ਦਾ ਹੀ ਆ ਪੱਠਾ।
ਕਰੋ ਬਈ ਸ਼ੌਂਕ।
ਭਰਾ ਨੇ ਆਪਣੇ ਉਹ।
ਹਾਂਜੀ।
ਉਹਨਾਂ ਨਾਲ ਇੱਕੋ ਗੱਲਬਾਤ ਆ ਆਪਣੀ।
ਠੀਕ ਹੈ ਜੀ।
ਇਹ ਦੇਖ।
ਉਹਨਾਂ ਦੇ ਸਾਰੇ ਕਬੂਤਰਾਂ ਦੇ?
ਹਾਂ, ਇਹੋ ਜਿਹੇ ਹੀ ਆ ਕਬੂਤਰ ਉਹਨਾਂ ਦੇ।
ਹਾਂਜੀ। ਕਰੋ ਬਾਈ ਸ਼ੌਂਕ। ਬਹੁਤ ਵਧੀਆ ਜੀ।
ਆਪਣੇ ਵਧੀਆ ਮਿੱਤਰ ਆ ਸਾਰੇ ਉਹ।
ਹਾਂਜੀ।
ਨੀਰਜ ਲੰਗਰ ਛੰਨੀ ਤੇ ਸਾਡਾ ਰੋਬਿਨ ਭਾਣਜਾ ਸਾਡਾ। ਉਹ ਅੰਦਰ ਕਿੰਨੇ ਕਰੇ ਨੇ ਕਬੂਤਰ? ਉਹ ਕਰਕੇ ਗਿਆ ਹੋਗਾ। ਇਹ ਉੱਡਣ ਵਾਲੇ ਕਬੂਤਰ ਆ।
ਹਾਂਜੀ। ਇਹ ਕਿਹੜੀ ਨਸਲ ਚੋਂ ਜੀ ਕਬੂਤਰ?
ਇਹ ਬਾਈ ਸਾਈਂ ਵਾਲਿਆਂ ਦਾ।
ਹਾਂਜੀ।
ਇਹ ਲੱਖੇ ਤੋਂ ਹੀ ਆਇਆ ਵਾ, ਤੁੰਬੜ ਭੰਨ ਤੋਂ।
ਠੀਕ ਹੈ ਜੀ।
ਤੇ ਇਹ ਦੇਖੋ ਪੰਜੇ।
ਕਰੋ ਜੀ ਸ਼ੌਂਕ। ਬਹੁਤ ਵਧੀਆ ਜੀ।
ਬਾਹਲਾ ਟੌਪ ਦਾ ਕਬੂਤਰ ਆ ਬਾਈ।
ਹਾਂਜੀ। ਕਰੋ ਜੀ ਸ਼ੌਂਕ। ਕਰੋ ਜੀ ਸ਼ੌਂਕ।
ਇਹ ਬਾਈ ਤਲਵਿੰਦਰ ਦੇ ਕਬੂਤਰ ਨੇ ਸਾਰੇ, ਚੌਂਕੀ ਮਾਨ ਵਾਲੇ ਦੇ ਪੱਠੇ ਵੀ ਤੇ ਬੜੇ ਕਬੂਤਰ ਵੀ ਉਹਨਾਂ ਦੇ ਹੀ ਆ ਸਾਰੇ।
ਠੀਕ ਹੈ ਜੀ।
ਤੇ ਬਾਜ਼ੀਆਂ ਵੀ ਜਿੱਤੇ ਵੇ ਬਾਈ ਦੇ। ਜਿਹੜੀ ਇੱਕ ਦੋ ਪੱਠੀ ਬਾਈ ਵਾਲਿਆਂ ਦੀ ਜਿੱਤੀ, ਉਹ ਵੀ ਇਹਨਾਂ ਦੇ ਵਿੱਚ ਹੀ ਆ, ਮੈਂ ਦਿਖਾਉਂਦਾ ਤੈਨੂੰ ਫੜ ਕੇ।
ਹਾਂਜੀ।
ਇਹ ਬੈਠੀ ਇੱਕ ਤਾਂ ਕਬੂਤਰੀ, ਇਹ ਖੇੜੀ ਤੋਂ ਜਿੱਤੀ ਐ ਇਸ ਸਾਲ। 85 ਕਬੂਤਰ ਉਡੇ ਸੀ, ਚਾਰ ਪੰਜਾਂ ਨੇ ਟਾਈਮ ਕੀਤਾ। ਇਹ ਸੀ ਕਬੂਤਰੀ।
ਖੇੜੀ ਤੋਂ ਜਿੱਤੀ ਜੀ?
ਹਾਂਜੀ, ਇਸ ਸਾਲ 25 ਚ।
ਠੀਕ।
ਬਾਈ ਤਲਵਿੰਦਰ ਦੇ ਹੀ ਕਬੂਤਰਾਂ ਦੀ ਸੀ ਇਹ।
ਹਾਂਜੀ।
ਚੌਂਕੀ ਮਾਨ ਤੋਂ।
ਕਰੋ ਜੀ ਸ਼ੌਂਕ।
ਤੇ ਬਾਈ ਦੇ ਜਿਹੜੇ ਕਬੂਤਰ ਹੋਰ ਜੋੜੇ ਆ, ਬਾਈ ਦੇ ਇਸ ਸਾਲ ਦੇ ਮਤਲਬ ਜਿੱਤੇ ਵੇ ਕਬੂਤਰ ਹੀ ਆ ਸਾਰੇ।
ਹਾਂਜੀ।
ਹਾਂਜੀ।
ਇਹ ਬਾਈ ਕਬੂਤਰੀ ਆਪਣੇ ਸੋਨੂ ਵੀਰ ਤੋਂ ਆਈ ਆ, ਥੰਬੜ ਤੋਂ।
ਹਾਂਜੀ।
ਸੋਨੂ ਰਾਣਾ।
ਹਾਂਜੀ।
ਥੰਬੜ। ਬਾਹਲਾ ਸਹਿਯੋਗ ਆ ਬਾਈ ਦਾ ਆਪਾਂ ਨੂੰ ਕਬੂਤਰਬਾਜੀ 'ਚ।
ਹਾਂਜੀ।
ਤੇ ਲੱਖਾ ਡਿਫੈਂਸ ਕਲੋਨੀ ਤੇ ਸੋਨੂ ਥੰਬੜ।
ਠੀਕ ਹੈ।
ਰਾਣਾ ਬਾਈ ਬਹੁਤ ਵਧੀਆ ਬੰਦਾ, ਆਪਣਾ ਮਿੱਤਰ ਆ ਵਧੀਆ, ਉਹਦੇ ਘਰੋਂ ਆਈ ਵੀ ਹੈ ਕਬੂਤਰੀ।
ਠੀਕ ਹੈ।
ਬਾਕੀ ਬਾਈ ਵਾਲੇ ਕਬੂਤਰ ਨੇ ਸਾਰੇ।
ਠੀਕ ਹੈ।
ਇਹ ਕਬੂਤਰ ਜਿੱਤਿਆ ਆਪਣਾ ਦੋ ਤਿੰਨ ਬਾਜ਼ੀਆਂ।
ਹਾਂਜੀ।
ਟੋਬਾ ਜਿੱਤਿਆ ਸੀ, ਰਾਤ ਰਹਿ ਗਿਆ ਸੀ।
ਹਾਂਜੀ।
ਤੇ ਫਿਰ ਇਹ ਜਿੱਤਿਆ ਆਪਣਾ ਰੱਤੇ ਵਾਲੀ।
ਹਾਂਜੀ।
ਬਰਵਾਲੇ ਕੋਲ।
ਹਾਂਜੀ।
ਤੇ ਫਿਰ ਇੱਥੇ ਪੰਜਾਬ ਛੱਡਿਆ ਸੀ ਉੱਥੇ।
ਠੀਕ ਹੈ ਜੀ।
ਮਚਾਕੀ, ਫਰੀਦਕੋਟ।
ਠੀਕ ਹੈ ਜੀ।
ਵਧੀਆ ਉੜਿਆ ਬਾਈ ਪੂਰਾ, ਘਰਾਂ ਵੀ ਨਹੀਂ, 10-12 ਘੰਟੇ ਹੀ ਉੱਡਦਾ ਸੀ ਘਰਾਂ ਵੀ ਪੂਰਾ।
ਠੀਕ ਹੈ ਜੀ।
ਇਹ ਬਾਈ ਲੱਖੇ ਵਾਲੇ ਜੋੜੇ ਦਾ ਸੀ ਪੱਠਾ। ਇਹਦੇ ਬਾਈ ਵਾਲੇ ਕਬੂਤਰ ਆ ਬਸ, ਇਹ ਦੋ ਤਿੰਨ ਕਬੂਤਰ ਆ, ਹੋਰ ਨਹੀਂ ਤਾਂ। ਇਹ ਕਬੂਤਰੀ ਬਾਈ ਦੀ ਆ, ਜਿੱਤੀ ਵੀ ਇਸੀ ਸਾਲ ਦੀ ਆ, 25 ਦੀ ਜਿੱਤੀ ਵੀ।
ਹਾਂਜੀ।
ਤੇ ਬਾਈ ਤਲਵਿੰਦਰ ਚੌਂਕੀ ਮਾਨ।
ਠੀਕ ਹੈ ਜੀ। ਕਰੋ ਜੀ ਸ਼ੌਂਕ। ਕਿੱਥੇ ਜਿੱਤੀ ਹੈ ਜੀ?
ਇਹ ਯਾਰ ਮੈਨੂੰ ਧਿਆਨ ਨਹੀਂ ਬਾਈ ਕਿਹੜੇ ਕਿਹੜੇ ਪਿੰਡ ਜਿੱਤੀ, ਬਾਈ ਨੇ ਦੱਸੇ ਸੀ।
ਹਾਂਜੀ।
ਪਰ ਯਾਰ ਬਸ ਕੰਮ ਕਾਜ ਜ਼ਿਆਦਾ ਸਾਡੇ ਕੋਲ, ਧਿਆਨ ਨਹੀਂ ਰੱਖਦੇ ਜ਼ਿਆਦਾ। ਤੇ ਹੋਰ ਇਹ ਬਾਈ ਬੱਚੇ ਵੀ ਬਾਈ ਵਾਲੇ ਕਬੂਤਰਾਂ ਦੇ ਹੀ ਆ ਸਾਰੇ।
ਠੀਕ।
ਇਹ ਜਿਹੜੇ ਨਿਕਲੇ ਵੇ ਆ, ਇਹ ਵੀ ਦੇਖ ਆਪਣੀ ਮਾਂ ਜੈਸਾ ਹੀ ਨਿਕਲਿਆ।
ਕਰੋ ਬਾਈ।
ਇਹ ਵੀ ਬਾਈ ਵਾਲਿਆਂ ਦਾ ਬੱਚਾ। ਤੇ
ਹਾਂਜੀ।
ਇਹ ਕਬੂਤਰੀ ਬਾਈ ਦਾ ਜਿੱਤਿਆ ਵਾ ਇਸ ਸਾਲ ਦਾ 25 ਚ।
ਕਰੋ ਬਾਈ ਸ਼ੌਂਕ।
ਇਹ ਬਾਈ ਤਲਵਿੰਦਰ ਦਾ ਹੀ ਆ ਕਬੂਤਰ, ਚੌਂਕੀ ਮਾਨ ਤੋਂ।
ਹਾਂਜੀ।
ਬਾਈ ਜੀ ਦਾ।
ਠੀਕ ਹੈ।
ਰਿਜ਼ਲਟ ਪੂਰਾ ਇਹਨਾਂ ਦਾ ਯਾਰ। ਪੱਠੇ ਪੁੱਠੇ ਨਿਕਲੇ ਵੇ ਆ।
ਠੀਕ ਹੈ, ਬਹੁਤ ਵਧੀਆ ਜੀ।
ਉਹ ਸਾਰੇ ਬੰਦ ਕਰ ਗਿਆ ਕਬੂਤਰ, ਅੱਗ ਖੁੱਲੇ।
ਵੀ ਨੇ ਕਬੂਤਰ।
ਖੁੱਲੇ ਆ।
ਬਾਕੀ ਸੈਟਅਪ ਦੱਸਿਓ ਬਾਈ ਕਮੈਂਟ ਕਰਕੇ ਕਿੱਦਾਂ ਲੱਗਿਆ ਬਾਈ ਦਾ।
ਆ ਜਾ।
ਲਓ ਜੀ, ਇਹ 2026 ਵਾਲੇ ਬੱਚੇ ਜੀ।
ਚਾਬੀ ਉਹ ਬਾਈ ਦੇ।
ਇਸੇ ਸਾਲ ਦੇ ਆ ਜੀ?
ਹਾਂਜੀ।
ਇਸੇ ਸਾਲ ਦੇ ਪੱਠੇ ਆ ਜੀ?
ਹਾਂ, ਇਸੇ ਸਾਲ ਦੇ ਪੱਠੇ ਆ।
ਠੀਕ ਹੈ। ਕਰੋ ਜੀ ਸ਼ੌਂਕ।
ਇਹ ਲੰਗਰ ਛੰਨੀ ਵਾਲੇ।
ਲੰਗਰ ਛੰਨੀ ਵਾਲਾ ਜੀ?
ਹਾਂਜੀ, ਹਾਂਜੀ। ਇਹ ਬਾਈ ਤਲਵਿੰਦਰ ਵਾਲਿਆਂ ਦੀ।
ਕਰੋ ਜੀ।
ਬਾਈ ਤਲਵਿੰਦਰ ਚੌਂਕੀ ਮਾਨ।
ਹਾਂਜੀ, ਉਹਨਾਂ ਦੇ ਕਬੂਤਰਾਂ ਦਾ ਪੱਠਾ ਹੈ?
ਹਾਂਜੀ, ਹਾਂਜੀ, ਬਾਹਲੀ ਉੱਡਦੀ ਆ।
ਠੀਕ ਹੈ। ਕਰੋ ਜੀ ਸ਼ੌਂਕ। ਇਹ ਕਿਹੜੀ ਨਸਲ ਦਾ ਜੀ?
ਇਹ ਵੀ ਬਾਈ ਵਾਲੇ ਆ, ਤਲਵਿੰਦਰ ਵਾਲੇ। ਹਾਂ ਹਾਂ, ਇਹ ਰੱਤਾ ਹੀ ਬਹੁਤ ਉੱਡਦਾ। ਇਹਦੀ ਭੈਣ ਸੀ ਸਗੀ ਜਿਹੜੀ ਕਰਤਾਰਪੁਰ ਜਿੱਤੀ ਆ 25 ਚ।
ਠੀਕ ਜੀ।
ਇਹਦੀ ਅੱਖਾਂ ਦੇਖ, ਹੋਰ ਕਬੂਤਰਾਂ ਨਾਲੋਂ ਅਲੱਗ ਆ ਇਹਦਾ ਕਲਰ।
ਹਾਂਜੀ। ਇਹ ਕਿਹੜੀ ਨਸਲ ਹੈ ਜੀ?
ਇਹ ਲੰਗਰ ਛੰਨੀ ਵਾਲੇ ਤੋਂ ਆ।
ਹਾਂਜੀ। ਕਰੋ ਜੀ ਸ਼ੌਂਕ। ਬਹੁਤ ਵਧੀਆ ਜੀ। ਕਰੋ ਜੀ ਸ਼ੌਂਕ। ਬਹੁਤ ਵਧੀਆ ਜੀ।